ਗੁਰਦੁਆਰਾ ਜਨਮ ਸਥਾਨ ਸ੍ਰੀ Guru nanak dev ji ਦੇ ਬਿਲਕੁਲ ਨੇੜੇ ਘਰ ਸੀ ਇਹਨਾਂ ਬਜ਼ੁਰਗਾਂ ਦਾ। ਨੱਬੇ ਸਾਲ ਦੀ ਉਮਰ ਹੈ ਇਹਨਾਂ ਦੀ, ਨਾਮ ਹੈ ਇਹਨਾਂ ਦਾ ਸਰਦਾਰ ਲਾਲ ਸਿੰਘ। ਤੇ ਇਹਨਾਂ ਦਾ ਘਰ ਹੈ ਜਿਹੜਾ ਉਹ ਮੌਜੂਦਾ ਗੁਰਦੁਆਰਾ ਜਿਨ੍ਹਾਂ ਨੂੰ ਨਨਕਾਣਾ ਸਾਹਿਬ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ ਤੇ ਜਨਮ ਸਥਾਨ ਹੈ ਰਾਏ ਭੋਏ ਦੀ ਤਲਵੰਡੀ, ਤੇ ਉਸ ਵੇਲੇ ਜ਼ਿਲ੍ਹਾ ਸ਼ੇਖੂਪੁਰ ਦੇ ਵਿੱਚ ਇਹ ਪੈਂਦਾ ਸੀ। ਤਾਂ ਉੱਥੇ ਬਿਲਕੁਲ ਨੇੜੇ ਘਰ ਸੀ ਇਹਨਾਂ ਦਾ। ਤੇ ਉੱਨੀ ਸੌ ਸੰਤਾਲੀ ਦੇ ਵੇਲੇ ਜਦੋਂ ਵੰਡ ਹੋਈ ਤਾਂ ਉਦੋਂ ਇਹਨਾਂ ਨੂੰ ਉਸ ਪਾਸਿਓਂ ਆਇਆ ਜਿਹੜਾ ਉੱਜੜ ਕੇ India ਵਾਲੇ ਭਾਰਤ ਵਾਲੇ ਪਾਸੇ ਵੱਲ ਆਉਣਾ ਪੈ ਗਿਆ ਸੀ।
ਉੱਥੋਂ ਘਰ ਜੀ ਸਾਡਾ ਬਸ ਤੁਹਾਨੂੰ ਦੱਸਿਆ ਏ, ਕੋਈ ਅੰਦਾਜ਼ੇ 'ਚ ਤਿੰਨ ਕਿੱਲੇ ਦੋ ਕਿੱਲੇ ਵਾਟ ਹੈਗੀ ਏ, ਤਿੰਨ ਕਿੱਲੇ ਲਾ ਲਓ, ਦੋ ਕਿੱਲੇ ਲਾ ਲਓ।
ਹੂੰ।
ਇਹਨਾਂ ਜਨਮ ਸਥਾਨ ਤੋਂ ਹਵੇਲੀ ਬੱਚਿਆਂ ਦੀ ਬੜੀ ਮਸ਼ਹੂਰ ਹੈਗੀ ਸੀ।
ਉਹਨਾਂ ਗਲੀਆਂ ਦਾ ਤੁਹਾਨੂੰ ਚੇਤਾ ਏ ਜਿੱਥੇ ਖੇਡੇ ਹੋ, ਜਿੱਥੇ ਜੰਮੇ ਪਲੇ ਹੋ? ਸੁਪਨਾ ਕਦੀ ਆਉਂਦਾ ਹੈ ਕਦੀ ਉਹਨਾਂ ਯਾਦਾਂ ਦਾ?
ਸੁਪਨਾ ਆਉਂਦਾ ਹੈ, ਸੁਪਨਾ ਆਉਂਦਾ ਹੈ।
ਕੀ ਵਹਿੰਦੇ ਹੋ ਸੁਪਨੇ 'ਚ?
ਸੁਪਨੇ 'ਚ ਬਸ ਉਵੇਂ ਵੇਹਨੇ ਗਿਆ ਤੇ ਉਵੇਂ ਹੀ ਸੁਪਨਾ ਫਿਰ ਗਾਇਬ ਹੋ ਜਾਂਦਾ ਹੈਗਾ, ਕੋਈ ਗੱਲ ਯਾਦ ਕੋਈ ਨਹੀਂ ਰਹਿੰਦੀ, ਸੁਪਨੇ ਪਿਛਲੇ ਹੀ ਆਉਂਦੇ ਨੇ।
ਹੂੰ। ਇਹਨਾਂ ਬਜ਼ੁਰਗਾਂ ਨੂੰ ਜਿਹੜਾ ਪੂਰਾ ਚੇਤਾ ਹੈ, ਯਾਦਦਾਸ਼ਤ ਇਹਨਾਂ ਦੀ ਇੰਨੀ ਚੰਗੀ ਹੈ ਨੱਬੇ ਬਾਨਵੇਂ ਸਾਲ ਦੀ ਉਮਰ ਦੇ ਵਿੱਚ ਆ ਕੇ ਵੀ ਕਿ ਗੁਰਦੁਆਰਾ ਸਾਹਿਬ ਦੀ ਹੂਬਹੂ ਜਿਹੜੀ ਇਮਾਰਤ ਹੈ ਉਸ ਨੂੰ ਇਹ ਬੋਲ ਕੇ ਦੱਸ ਰਹੇ ਨੇ ਕਿ ਜਿਵੇਂ ਉਹ ਇਮਾਰਤ ਅਸੀਂ ਅੱਜ ਵੇਖਦੇ ਹਾਂ, ਦਰਸ਼ਨ ਕਰਦੇ ਹਾਂ, ਦੂਰੋਂ ਨੇੜਿਓਂ ਸੰਗਤਾਂ ਨਤਮਸਤਕ ਹੁੰਦੀਆਂ ਨੇ, ਤਾਂ ਉਸੇ ਤਰੀਕੇ ਦੇ ਨਾਲ ਹੀ ਬਿਲਕੁਲ ਇਹਨਾਂ ਨੇ ਪਰਿਭਾਸ਼ਿਤ ਕੀਤਾ ਹੈ ਆਪਣੀ ਗੱਲਬਾਤ ਦੇ ਰਾਹੀਂ ਕਿ ਉਹ ਇਮਾਰਤ ਕਿਸ ਤਰੀਕੇ ਦੀ ਦਿਖਦੀ ਸੀ।
ਏਡਾ ਉੱਚਾ ਦਰਵਾਜ਼ਾ, ਉੱਤੇ ਗੁੰਬਦ ਸਨ ਦੋ ਬਣੇ, ਇੱਥੇ ਵੀ ਤੇ ਇੱਥੇ ਵੀ, ਤੇ ਬੜੀ ਇਮਾਰਤ ਸੀ ਸਾਹਮਣੇ ਦੂਰੋਂ,
ਹੂੰ। ਹੂੰ।
ਉੱਚੇ ਉੱਚੇ ਬੂਹੇ ਸੁਨਹਿਰੀ ਰੰਗ ਤੇਰੇ ਤੇ ਬਾਬਾ ਨਨਕਾਣੇ ਵਾਲਿਆ ਲੋਕ ਸ਼ਬਦ ਬੋਲਦੇ ਸਨ।
ਹੂੰ।
ਉਹਦੇ ਇਮਾਰਤ ਜਿਹੜੀ ਸਾਹਮਣੇ ਦਰਸ਼ਨੀ ਡਿਉਢੀ ਸੀ ਨਾ, ਉਹ ਬਹੁਤ ਉੱਚੀ ਬਣੀ ਹੈਗੀ ਸੀ।
ਜੀ। ਹੂੰ।
ਦੋ ਬੁਰਜ ਹੈਗੇ ਸਨ ਉੱਚੇ ਬੜੇ ਖੜੇ ਹੋਏ, ਉਹਨਾਂ ਦੇ ਵਿੱਚ ਰਗ ਰੱਖੀ ਹੁੰਦੀ ਸੀ ਜਿਸ ਵਕਤ ਭੋਗ ਪੈਂਦਾ ਸੀ।
ਹੂੰ। ਹੂੰ।
ਧੰਨ ਗੁਰੂ ਨਾਨਕ ਜੀ ਨੇ ਜਗ ਤਾਰਿਆ।
ਹੂੰ। ਅੱਛਾ, ਤੁਸੀਂ ਹੁਣ ਤੁਹਾਡਾ ਮਨ ਕਰਦਾ ਹੈ ਤੁਹਾਡਾ ਜਾਣ ਨੂੰ ਵੀ ਤੁਹਾਨੂੰ ਜੇ ਮੌਕਾ ਮਿਲੇ ਤਾਂ ਜਾਣਾ ਚਾਹੋਗੇ ਤੁਸੀਂ ਉੱਥੇ ਮੱਥਾ ਟੇਕਣ ਜਾਂ ਦਰਸ਼ਨ ਕਰਨ ਦੇ ਲਈ? ਗੁਰਦੁਆਰਾ ਜਨਮ ਸਥਾਨ ਸ੍ਰੀ Guru nanak dev ji ਦੇ ਬਿਲਕੁਲ ਨੇੜੇ ਘਰ ਸੀ ਇਹਨਾਂ ਬਜ਼ੁਰਗਾਂ ਦਾ। ਨੱਬੇ ਸਾਲ ਦੀ ਉਮਰ ਹੈ ਇਹਨਾਂ ਦੀ, ਨਾਮ ਹੈ ਇਹਨਾਂ ਦਾ ਸਰਦਾਰ ਲਾਲ ਸਿੰਘ।
ਤੇ ਇਹਨਾਂ ਦਾ ਘਰ ਹੈ ਜਿਹੜਾ ਉਹ ਮੌਜੂਦਾ ਗੁਰਦੁਆਰਾ ਜਿਨ੍ਹਾਂ ਨੂੰ ਨਨਕਾਣਾ ਸਾਹਿਬ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ ਤੇ ਜਨਮ ਸਥਾਨ ਹੈ ਰਾਏ ਭੋਏ ਦੀ ਤਲਵੰਡੀ, ਤੇ ਉਸ ਵੇਲੇ ਜ਼ਿਲ੍ਹਾ ਸ਼ੇਖੂਪੁਰ ਦੇ ਵਿੱਚ ਇਹ ਪੈਂਦਾ ਸੀ। ਤਾਂ ਉੱਥੇ ਬਿਲਕੁਲ ਨੇੜੇ ਘਰ ਸੀ ਇਹਨਾਂ ਦਾ। ਤੇ ਉੱਨੀ ਸੌ ਸੰਤਾਲੀ ਦੇ ਵੇਲੇ ਜਦੋਂ ਵੰਡ ਹੋਈ ਤਾਂ ਉਦੋਂ ਇਹਨਾਂ ਨੂੰ ਉਸ ਪਾਸਿਓਂ ਹੈ ਜਿਹੜਾ ਉੱਜੜ ਕੇ India ਵਾਲੇ ਭਾਰਤ ਵਾਲੇ ਪਾਸੇ ਵੱਲ ਆਉਣਾ ਪੈ ਗਿਆ ਸੀ। ਤਾਂ ਇਹ ਬਜ਼ੁਰਗ ਜਿਹੜੇ ਨੇ ਉਹ ਗੁਰਦੁਆਰਾ ਸਾਹਿਬ ਦੇ ਬਿਲਕੁਲ ਨੇੜੇ ਰਹਿੰਦੇ ਸੀ ਤੇ ਇਹ ਆਪਣੀ ਪੂਰੀ ਸੁਰਤ ਦੇ ਵਿੱਚ ਸਨ ਉਦੋਂ, ਪੂਰੀ ਸੰਭਾਲ ਦੇ ਵਿੱਚ ਸਨ ਉਦੋਂ, ਤੇ ਗੁਰਦੁਆਰਾ ਸਾਹਿਬ ਦੇ ਵਿੱਚ ਲਗਾਤਾਰ ਇਹ ਜਾਂਦੇ ਹੁੰਦੇ ਸੀ। ਬਹੁਤ ਸਾਰੀਆਂ ਇਹਨਾਂ ਦੇ ਕੋਲ ਉੱਥੋਂ ਦੀਆਂ ਗੱਲਾਂ ਤੇ ਉਸ ਸਮੇਂ ਦੀਆਂ ਯਾਦਾਂ ਨੇ ਜਿਹੜੀਆਂ ਉਹ ਇਹਨਾਂ ਦੇ ਚੇਤਿਆਂ ਦੇ ਵਿੱਚ ਅੱਜ ਵੀ ਵਸੀਆਂ ਹੋਈਆਂ ਨੇ ਤੇ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ?
ਠੀਕ ਠਾਕ ਹਾਂ।
ਅੱਛਾ, ਤੁਹਾਡਾ ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਕਿ ਜਿਵੇਂ ਪਿੱਛੋਂ ਤੁਸੀਂ ਨਨਕਾਣਾ ਸਾਹਿਬ ਦੇ ਰਹਿਣ ਵਾਲੇ ਹੋ ਤੇ ਜਿਹੜਾ ਗੁਰਦੁਆਰਾ ਜਨਮ ਸਥਾਨ ਹੈ ਬਾਬੇ ਨਾਨਕ ਦਾ, ਤੇ ਉੱਥੋਂ ਘਰ ਤੁਹਾਡਾ ਕਿੰਨੀ ਕੁ ਦੂਰ ਸੀ?
ਹਾਂਜੀ। ਹਾਂਜੀ ਹਾਂਜੀ। ਉੱਥੋਂ ਘਰ ਜੀ ਸਾਡਾ ਬਸ ਤੁਹਾਨੂੰ ਦੱਸਿਆ ਏ, ਕੋਈ ਅੰਦਾਜ਼ੇ 'ਚ ਤਿੰਨ ਕਿੱਲੇ ਦੋ ਕਿੱਲੇ ਵਾਟ ਹੈਗੀ ਏ, ਤਿੰਨ ਕਿੱਲੇ ਲਾ ਲਓ, ਦੋ ਕਿੱਲੇ ਲਾ ਲਓ।
ਹੂੰ।
ਇਹਨਾਂ ਜਨਮ ਸਥਾਨ ਤੋਂ ਹਵੇਲੀ ਬੱਚਿਆਂ ਦੀ ਬੜੀ ਮਸ਼ਹੂਰ ਹੈਗੀ ਸੀ।
ਜੀ।
ਜਿਸ ਤਰ੍ਹਾਂ ਇੱਥੇ ਆਪਾਂ ਕਲੋਨੀਆਂ ਬੋਲਦੇ ਹਾਂ ਨਾ ਸ਼ਹਿਰਾਂ 'ਚ, ਬਈ ਇਹ ਫਲਾਣੀ ਕਲੋਨੀ ਹੈ, ਉਹ ਬੱਚਿਆਂ ਦਾ ਵਿਹੜਾ ਮਸ਼ਹੂਰ ਸੀ ਸਾਡਾ।
ਹੂੰ।
ਅਤੇ ਉਹਦੇ ਵਿੱਚ ਸਾਡੇ ਪੱਕੇ ਮਕਾਨ ਸਨ, ਬੂਹੇ ਅੱਗੇ ਖੂਹੀ ਲੱਗੀ ਸੀ, ਦੋ ਦਰਵਾਜ਼ੇ ਸਨ, ਨਿਕਲਣ ਵਾਲਾ ਅਤੇ ਅੰਦਰ ਵੜਨ ਵਾਲਾ।
ਜੀ।
ਬਾਕੀ ਚਾਰ ਚੁਫੇਰੇ ਹੀ ਬੱਤਿਆਂ ਦੇ ਹੀ ਘਰ ਹੈਗੇ ਸਨ।
ਹੋਰ ਕੋਈ ਨਿਸ਼ਾਨੀ ਤੁਹਾਡੇ ਘਰ ਦੀ?
ਸਾਡੇ ਘਰ ਦੀ ਬਸ ਮਕਾਨ ਹੀ ਪੱਕੇ ਹੈਗੇ ਸਨ।
ਹੂੰ।
ਤਿੰਨ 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 ਮਕਾਨ ਸੀ, ਅੱਗੇ ਪਈ ਸੀ ਡਿਉਢੀ ਜੀ, ਜਿਸ ਬਰਾਂਡਾ ਹੁੰਦਾ ਹੈ,
ਜੀ। ਠੀਕ ਹੈ।
ਅਤੇ ਬੂਹੇ ਅੱਗੇ ਖੂਹੀ ਹੈਗੀ ਸੀ, ਹੋਰ ਨਿਸ਼ਾਨੀ ਕੋਈ ਨਹੀਂ।
ਤੇ ਜਦੋਂ ਗੁਰਦੁਆਰਾ ਸਾਹਿਬ ਜਾਂਦੇ ਸੋ ਤੇ ਕਿੱਥੋਂ ਦੀ ਤੁਹਾਨੂੰ ਲੰਘ ਕੇ ਜਾਣਾ ਪੈਂਦਾ ਸੀ? ਕੋਈ ਗਲੀ ਪੈਂਦੀ ਸੀ, ਕਿਸੇ ਬਾਜ਼ਾਰ ਚੋਂ, ਦੁਕਾਨਾਂ ਚੋਂ ਲੰਘਦੇ ਸੋ ਕਿ ਗੁਰਦੁਆਰੇ ਦੀ ਇਮਾਰਤ ਤੁਹਾਡੇ ਘਰੋਂ ਹੀ ਦਿਖ ਪੈਂਦੀ ਸੀ?
ਨਾ ਨਾ ਨਾ, ਅਸੀਂ ਗਲੀ ਗਲੀ ਬਣੀ ਹੋਈ ਸੀ ਅਤੇ ਗਲੀ ਦੇ ਵਿੱਚ ਤੁਰੇ ਜਾਂਦੇ ਸੀ। ਅਗਾਂਹ ਫਿਰ ਦਰਵਾਜ਼ਾ ਆ ਜਾਂਦਾ ਸੀ ਸ੍ਰੀ ਗੁਰੂ ਨਾਨਕ ਦੇਵ ਦੇ ਬੂਹੇ ਦਾ, ਗੁਰਦੁਆਰੇ ਦਾ।
ਹੂੰ।
ਦਰਵਾਜ਼ੇ ਦੇ ਅੰਦਰ ਵੜ ਕੇ ਅਤੇ ਬਸ ਅਸੀਂ ਬਸ ਇੰਨੇ ਛੋਟੇ ਛੋਟੇ ਜਿਹੇ ਪ੍ਰਸ਼ਾਦ ਦੇ ਲਾਲਚ ਨਾਲ ਚਲੇ ਜਾਂਦੇ ਸੀ, ਬਈ ਪ੍ਰਸ਼ਾਦ ਖਾ ਉੱਥੋਂ ਮਿਲਦਾ ਸੀ ਸਾਨੂੰ।
ਜੀ। ਜੀ।
ਬੱਚਿਆਂ ਨੂੰ ਚਾਅ ਹੁੰਦਾ ਪ੍ਰਸ਼ਾਦ ਦਾ ਕਿ ਵਾਰੀ-ਵਾਰੀ ਲਈਏ ਜਾ ਕੇ।
ਹਾਂ, ਆਹੋ, ਇੱਕ ਵਾਰੀ ਲੈ ਲੈਣਾ ਤੇ ਉਹ ਹੱਥ ਥਿੰਦੇ ਹੋ ਜਾਂਦੇ ਸੀ ਨੇ, ਤੇ ਉਹ ਭਾਈ ਨੇ ਕਹਿਣਾ ਹੈਗਾ ਬਈ ਤੂੰ ਅੱਗੇ ਲਿਆ ਤੇ ਅਸੀਂ ਮੋੜੋ ਕੱਪੜਿਆਂ ਨਾਲ ਜਰਾ ਕੁ ਲਾ ਕੇ ਤੇ ਅੱਗੋਂ ਇੰਝ ਨਹੁੰ ਕਰ ਲੈਣੇ ਵੀ ਪਤਾ ਨਾ ਲੱਗੇ ਆਪਦਾ।
ਹੂੰ।
ਦੂਜੀ ਵਾਰੀ ਮੁੜ ਲੈ ਲੈਣਾ।
ਉਹ ਥਿੰਦੇ ਤੋਂ ਪਛਾਣ ਹੋ ਜਾਂਦੀ ਸੀ ਕਿ ਦੁਬਾਰੇ ਲੈਣ ਆਏ ਨੇ, ਹੈਂ।
ਆਹੋ, ਤੇ ਉਹ ਫਿਰ ਅਸੀਂ ਬਸ ਹੋਰ ਵੀ ਨਾਲ ਹੋਣੇ ਮੁੰਡੇ, ਤੇ ਅਸੀਂ ਮੁੜ ਅੱਗੋਂ ਇੰਝ ਕਰ ਲੈਣੇ ਹੱਥ ਬਈ ਥਿੰਦੇ ਦਿਸਣ ਨਾ ਇਹਨੂੰ।
ਹੂੰ।
ਪ੍ਰਸ਼ਾਦ ਦੋ ਵਾਰੀ ਤਿੰਨ ਵਾਰੀ ਲੈ ਲੈਣਾ।
ਤੁਹਾਡੀ ਕਿੰਨੀ ਕੁ ਉਮਰ ਸੀ ਉਸ ਵੇਲੇ?
ਉਸ ਲਈ ਅਸੀਂ ਬਸ ਬਾਰਾਂ ਤੇਰਾਂ ਸੀ, ਤੇਰਾਂ ਸਾਲਾਂ ਦੇ ਹੈਗੇ ਸੀ।
ਹੂੰ। ਤੁਹਾਡਾ ਜਿਹੜਾ ਪਰਿਵਾਰ ਹੈ, ਉਹਦੇ ਵਿੱਚ ਹੋਰ ਕਿਹੜੇ-ਕਿਹੜੇ ਜੀਅ ਸਨ ਜਿਹੜੇ ਤੁਹਾਡੇ ਉੱਥੇ ਨਾਲ ਵੱਸਦੇ ਸਨ?
ਹੋਰ ਸਾਡਾ ਸ਼ਰੀਕਾ ਹੈਗਾ ਸੀ, ਸ਼ਰੀਕਾ ਸੀ ਦਿਆਲ ਚੰਦ,
ਜੀ।
ਉਹ ਮੇਰੇ ਬਾਪ ਦਾ ਭਾਈ ਹੈਗਾ ਸੀ।
ਹੂੰ।
ਤੇ ਹੋਰ ਇੱਕ ਇੱਧਰਲੇ ਪਾਸੇ ਰਹਿੰਦਾ ਸੀ, ਉਹ ਮੇਰੇ ਬਾਪ ਦਾ ਭਾਈ ਸੀ ਪਾਲੀ ਰਾਮ।
ਹੂੰ।
ਉਹ ਹੋਰ ਸ਼ਰੀਕਾ ਤਾਂ ਬਹੁਤ ਹੈਗਾ ਸੀ ਸਾਡਾ ਸਾਰਾ ਬੱਤਿਆਂ ਦਾ, ਤੇ ਉਹਨਾਂ ਦੇ ਨਾਂ ਫਿਰ ਕੀ ਦੱਸਣੇ ਨੇ।
ਹੂੰ। ਕਿੰਨੇ ਕੁ ਘਰ ਸੀ ਤੁਹਾਡੇ ਉੱਥੇ?
ਸਾਡੇ ਉੱਥੇ ਘਰ ਹੈਗੇ ਸਨ ਕੋਈ ਤੇਰਾਂ ਚੌਦਾਂ ਘਰ ਸਨ ਬੱਤਿਆਂ ਦੇ ਘਰ।
ਹੂੰ।
ਹੁੰਦੇ ਸੀ ਬੱਤਿਆਂ ਦਾ ਹੀ ਸਾਰਾ ਖਾਨਦਾਨ ਹੈ। ਪਹਿਲੋਂ ਲਾ ਜਿਹੜੇ ਸਾਡੇ ਵੱਡੇ ਸਨ ਨਾ, ਉਹ ਊਠ ਚਰਾਉਂਦੇ ਸਨ।
ਠੀਕ ਹੈ।
ਊਠਾਂ ਦਾ ਭਾਰ ਲਿਜਾਣਾ, ਉਸ ਵਕਤ ਇਹ ਮਸ਼ੀਨਰੀ ਕੋਈ ਨਹੀਂ ਸੀ ਹੁੰਦੀ, ਤੇ ਊਠਾਂ ਦੇ ਬੋਝ ਲੱਦਣਾ।
ਹੂੰ।
ਤੇ ਅੰਗਰੇਜ਼ਾਂ ਨੇ ਕਿਹਾ ਬਈ ਤੁਹਾਨੂੰ ਅਸੀਂ ਜ਼ਮੀਨ ਦਿੰਦੇ ਹਾਂ ਤੇ ਤੁਸੀਂ ਜ਼ਮੀਨ ਲਓ। ਇਹ ਫਿਰ ਸਾਡੇ ਜਿਹੜੇ ਵੱਡੇ ਹੈਗੇ ਸਨ ਨਾ, ਬਾਪ ਦਾਦੇ ਹੋਰੀਂ,
ਜੀ।
ਉਹਨਾਂ ਨੇ ਕਿਹਾ ਬਈ ਤੁਹਾਨੂੰ ਇੱਕ ਪਿੰਡ ਨਹੀਂ ਦਿੱਤਾ ਜਾਵੇਗਾ।
ਹੂੰ।
ਇਹਨਾਂ ਆਖਿਆ ਸਾਨੂੰ ਸਾਰੇ ਖਾਨਦਾਨ ਨੂੰ ਇੱਕ ਪਿੰਡ ਦਿਓ, ਅਸੀਂ ਇੱਕ ਪਿੰਡ 'ਚ ਬਵੀਏ। ਉਹਨਾਂ ਆਖਿਆ ਵੀ ਇੱਕ ਪਿੰਡ 'ਚ ਨਹੀਂ, ਤੁਹਾਨੂੰ ਪਿੰਡਾਂ 'ਚ ਵੰਡਿਆ ਜਾਵੇਗਾ। ਇਹ ਫਿਰ ਪਿੰਡਾਂ 'ਚ ਵੰਡੀ ਦੀ ਪਰੋਂ ਇਹਨਾਂ ਫਿਰ ਨਨਕਾਣਾ ਸਾਹਿਬ ਆ ਕੇ ਤੇ ਉਹ ਉੱਥੇ ਕਮਰੇ ਪਾ ਲਏ, ਮਕਾਨ ਬਣਾ ਲਏ ਸਾਰੇ, ਤੇ ਬਾਰਾਂ ਤੇਰਾਂ ਘਰ ਹੈਗੇ ਸਨ। ਤੇ ਉਹਦੇ ਨਾ ਜ਼ਮੀਨ ਲਈ ਤੇ ਨਾ ਕੁਛ, ਤੇ ਨਨਕਾਣਾ ਸਾਹਿਬ ਵਸਣ ਲੱਗ ਗਏ।
ਹੂੰ।
ਬਸ ਫਿਰ ਵਸਦੇ ਰਹੇ। ਫਿਰ ਅੰਗਰੇਜ਼ਾਂ ਦੇ ਵਕਤ 'ਚ Pakistan ਬਣ ਗਿਆ ਤੇ ਫਿਰ ਇੱਥੇ ਸਾਨੂੰ ਆਉਣਾ ਪਿਆ।
ਹੂੰ।
ਅਸੀਂ ਆਏ ਵੀ ਟਰੱਕਾਂ ਦੇ ਉੱਤੇ ਹਾਂ।
ਹੂੰ।
ਇਹ ਗੁਰੂ ਨਾਨਕ ਦੀ ਨਗਰੀ ਜਿਹੜੀ ਹੈਗੀ ਸੀ ਨਾ, ਇੱਥੇ ਇੱਥੋਂ ਬੋਲਿਆ ਹਿੰਦੁਸਤਾਨ ਚੋਂ ਵੀ ਇਹ ਗੁਰੂ ਨਾਨਕ ਦੀ ਨਗਰੀ ਏ, ਇੱਥੇ ਕੋਈ ਆਦਮੀ ਮਰਨਾ ਨਹੀਂ ਚਾਹੀਦਾ।
ਜੀ।
ਉੱਥੇ ਫਿਰ ਕੈਂਪ ਮਨਜ਼ੂਰ ਹੋ ਗਿਆ ਸਰਕਾਰ ਵੱਲੋਂ।
ਹੂੰ।
ਮਿਲਟਰੀ ਆ ਗਈ, ਮਿਲਟਰੀ ਆ ਗਈ, ਨੇਪਾਲੀ ਮਿਲਟਰੀ ਸੀ। ਉਹ ਨੇਪਾਲੀ ਮਿਲਟਰੀ ਜਿਹੜੀ ਸੀ ਨਾ, ਮੋਨੀ ਸੀ।
ਹੂੰ।
ਉਹਨਾਂ ਆਖਿਆ, ਉਹ ਨੇਪਾਲੀ ਜਿਹੜੇ ਸਨ ਨਾ, ਚਾਰ ਹੈਗੇ ਸਨ, ਉਹਨਾਂ ਕੋਲ ਬਰੇਨ ਗੰਨਾਂ ਪਾਈਆਂ ਹੋਈਆਂ ਨੇ ਕੱਛ 'ਚ। ਤੇ ਅਸੀਂ ਵੀ ਨਾਲ ਉਸ ਵੇਲੇ ਐਵੇਂ ਛੋਟੇ ਛੋਟੇ ਕੋਲ ਖਲੋ ਜਾਂਦੇ ਸੀ ਗੱਲਾਂ ਸੁਣਨ ਦੀ ਪਾਸੋਂ।
ਹੂੰ।
ਇਹ ਗੱਲ ਜਿਹੜੀ ਇਹ ਮੈਂ ਕੋਲ ਹੀ ਹੈਗਾ ਸੀ।
ਠੀਕ ਹੈ, ਅੱਖੀਂ ਵੇਖੀ ਤੁਹਾਡੀ?
ਹਾਂ, ਤੇ ਕੋਈ ਆਦਮੀ ਨਹੀਂ ਤੁਹਾਡੇ ਨਾਲ ਲੜਾਈ ਕਰਨ ਵਾਸਤੇ ਆਵੇਗਾ, ਸਰਕਾਰ ਵੱਲੋਂ ਕੰਮ ਮਨਜ਼ੂਰ ਹੋ ਗਿਆ ਹੈ, ਇਹ ਗੁਰੂ ਨਾਨਕ ਦੀ ਨਗਰੀ ਏ।
ਹੂੰ। ਉਹ ਬਾਬੇ ਨਾਨਕ ਦੀ ਧਰਤੀ ਬਾਰੇ ਕੋਈ ਸਾਨੂੰ ਗੱਲਾਂ ਦੱਸੋ, ਕਿਉਂਕਿ ਬੜੀ ਦੂਰੋਂ ਦੂਰੋਂ ਲੋਕੀ ਵੇਖੋ ਹੁਣ ਉੱਥੇ ਨਤਮਸਤਕ ਹੋਣ ਜਾਂਦੇ ਨੇ, ਮੱਥਾ ਟੇਕਣ ਜਾਂਦੇ ਨੇ। ਹੁਣ ਹੱਦਾਂ ਬਣ ਗਈਆਂ, ਸਰਹੱਦਾਂ ਖੜੀਆਂ ਹੋ ਗਈਆਂ, ਫਿਰ ਲੋਕੀ ਹੁਣ ਵੀਜ਼ੇ ਲੈ ਕੇ ਜਾਂਦੇ ਨੇ, ਪਰ ਤੁਸੀਂ ਤਾਂ ਉੱਥੋਂ ਦੇ ਜੰਮੇ ਹੋ। ਜਦੋਂ ਪ੍ਰਕਾਸ਼ ਪੁਰਬ ਹੁੰਦਾ ਸੀ, Gurpurab ਆਉਂਦਾ ਸੀ, ਕਿਵੇਂ ਦੀਆਂ ਰੌਣਕਾਂ ਹੁੰਦੀਆਂ ਸੀ ਉਸ ਨਗਰੀ ਦੇ ਵਿੱਚ?
ਉਸ ਵਕਤ ਜੀ ਬਹੁਤ ਦੁਨੀਆ ਪਾਸਿਆਂ ਤੋਂ ਆਉਂਦੀ ਸੀ।
ਹੂੰ।
ਆ ਕੇ ਤੇ ਗੁਰਦੁਆਰੇ ਦੀਵਾਨ ਲੱਗਦਾ ਸੀ, ਦੀਵਾਨ ਲੱਗਦਾ ਸੀ ਤੇ ਲੰਗਰ ਵੀ ਜਿਹੜਾ ਹੈਗਾ ਹੈ ਨਾ, ਇਹ ਵੀ ਉਹ ਅਕਾਲੀਆਂ ਨੂੰ ਉਸ ਲਈ ਲੱਗਦਾ ਹੈਗਾ ਸੀ। ਤੇ ਲੰਗਰ ਦੇ ਵਿੱਚ ਸਭ ਨੂੰ ਪ੍ਰਸ਼ਾਦਾ ਮਿਲਿਆ ਕਰਦਾ ਸੀ। ਦਾਲ ਫੁਲਕਾ ਹੁੰਦਾ ਸੀ, ਹੋਰ ਕੋਈ ਚੀਜ਼ ਨਹੀਂ ਸੀ।
ਹੂੰ।
ਤੇ ਬਾਹਰ ਦੇ ਲੋਕ ਫਿਰ, ਕਿਉਂਕਿ ਉਹ ਜਿਹੜੀ ਤਲਵੰਡੀ ਰਾਏ ਬੁਲਾਰ ਦੀ ਸੀ ਨਾ, ਇਹ ਰਾਏ ਬੁਲਾਰ ਇੱਕ ਮੁਸਲਮਾਨ ਹੈਗਾ ਸੀ, ਸਾਰਾ ਹੀ ਉਹਦਾ ਸੀ ਪਹਿਲੋਂ, ਤਲਵੰਡੀ ਰਾਏ ਬੁਲਾਰ ਦੀ ਬੋਲਦੇ ਸਨ।
ਜੀ। ਹੂੰ।
ਤੇ ਇਹ ਜਿਹੜੇ ਗੁਰੂ ਨਾਨਕ ਨੂੰ ਫਿਰ ਉਹਨਾਂ ਵੇਖਿਆ ਨਾ, ਇੱਕ ਸੱਪ ਨੇ ਇਹ ਮਾਲ ਚਰਾਉਣ ਗਿਆ ਡੰਗਰ, ਇਹਦੇ ਬਾਪ ਜਿਹੜਾ ਕਾਲੂ ਹੈਗਾ ਸੀ ਨਾ,
ਜੀ।
ਮਹਿਤਾ ਕਾਲੂ, ਉਹ ਉਸਨੇ ਇਸਨੂੰ ਡੰਗਰ ਦਿੱਤੇ ਬਈ ਤੂੰ ਖੱਤਰੀਆਂ ਦਾ ਪੁੱਤਰ ਹੈਗਾ ਏਂ।
ਹੂੰ।
ਇੱਕ ਮਹਿਤਾ ਹੈਗਾ ਸੀ ਗੁਰੂ ਨਾਨਕ
ਜੀ।
ਤੇ ਤੂੰ ਕੋਈ ਕੰਮ ਕਰ। ਉਹ ਫਿਰ ਡੰਗਰ ਚਰਾਉਣ ਵਾਸਤੇ ਦਿੱਤੇ ਤੇ ਡੰਗਰ ਚਰਦੇ ਰਹੇ ਤੇ ਇਹ ਕੱਪੜਾ ਲੈ ਕੇ ਤਾਣ ਕੇ ਸੌਂ ਗਿਆ। ਉਸ ਵਕਤ ਸੱਪ ਨੇ ਆਇਆ ਤੇ ਉਸ ਗੁਰਦੁਆਰੇ ਦਾ ਨਾਮ ਮਾਲਜੀ ਸਾਹਿਬ ਰੱਖਿਆ ਗਿਆ ਏ।
ਹੂੰ।
ਵਿੱਚੇ ਬਣਿਆ ਹੋਇਆ ਸੀ ਵੀ ਇੱਥੇ ਮਾਲ ਚਰਾਇਆ ਹੈ ਤੇ ਉਹਦਾ ਨਾਂ। ਉਹ ਸੱਪ ਨੇ ਜਿਸ ਵੇਲੇ ਲੰਮਾ ਪੈ ਗਿਆ ਤੇ ਡੰਗਰ ਚਰਦੇ ਰਹੇ ਤੇ ਉਹ ਸੱਪ ਨੇ ਉੱਤੇ ਜਿਹੜੇ ਛਾਇਆ ਕੀਤੀ ਨਾ ਇੰਜ, ਤੇ ਉਸ ਵਕਤ ਕੋਈ ਲੋਕੋ ਲੰਘਦੇ ਲੋਕੀ ਤੇ ਉਹਨਾਂ ਆਖਿਆ ਬਈ ਨਾਨਕ ਨੂੰ ਤਾਂ ਸੱਪ ਮਾਰ ਗਿਆ ਹੈ।
ਜੀ। ਹੂੰ।
ਉਹ ਉੱਤੇ ਹੈਗਾ ਏ ਤੇ ਮਾਰ ਗਿਆ, ਸੱਪ ਦਾ ਡਰ ਬੜਾ ਹੁੰਦਾ ਹੈ। ਤੇ ਉਸ ਵਕਤ ਫਿਰ ਰਾਏ ਬੁਲਾਰ ਨੂੰ ਜਾ ਕੇ ਉਹਨਾਂ ਦੱਸਿਆ। ਰਾਏ ਬੁਲਾਰ ਨੂੰ ਫਿਰ ਪਤਾ ਲੱਗਾ ਬਈ ਇਹ ਕੋਈ ਰੱਬ ਦਾ ਰੂਪ ਹੈਗਾ ਹੈ ਜਿਸ ਨੂੰ ਸੱਪ ਨੇ ਛਾਇਆ ਕੀਤੀ ਹੈ।
ਹੂੰ।
ਉਸ ਨੇ ਮੁੜ ਉਸ ਨੂੰ ਰਾਏ ਬੁਲਾਰ ਨੂੰ ਆਖਿਆ ਬਈ, ਰਾਏ ਬੁਲਾਰ ਨੇ ਆਖਿਆ ਬਾਬੇ ਨਾਨਕ ਨੂੰ ਬਈ ਤੂੰ ਇੰਝ ਕਰ, ਤੂੰ ਆਹ ਘੋੜਾ ਲੈ ਲੈ ਤੇ ਇਹ ਚਾਰ ਚੁਫੇਰੇ ਨਨਕਾਣਾ ਸਾਹਿਬ ਦੇ ਜਿੰਨ ਫੇਰ ਦੇ ਚੁਫੇਰੇ, ਜਿ ਜਿੱਥੇ ਜਿੱਥੇ ਤੱਕ ਤੇਰਾ ਘੋੜਾ ਫਿਰ ਜਾਏਗਾ ਨਾ, ਓਨੀ ਓਨੀ ਜ਼ਮੀਨ ਮੈਂ ਤੇਰੇ ਨਾਂ ਲਵਾ ਦੇਣਾ।
ਹੂੰ।
ਉਹ ਸੱਪ ਦੇ ਉਹਨੂੰ ਮਾਲੂਮ ਹੋ ਗਿਆ ਬਈ ਇਹ ਕੋਈ ਅਵਤਾਰ ਹੈ।
ਹੂੰ।
ਤੇ ਉਸ ਵਕਤ ਬਸ ਉਹ ਨਾਨਕ ਦੇ ਮਨ 'ਚ ਆ ਗਈ, ਉਹ ਚੜ੍ਹ ਬੈਠਾ। ਉਹਦਾ ਬਾਪ ਜਿਹੜਾ ਹੈਗਾ ਸੀ ਉਹ ਹੈਗਾ ਸੀ ਨਾ ਪਟਵਾਰੀ ਹੈਗਾ ਸੀ, ਪਟਵਾਰੀ
ਹੂੰ। ਮਹਿਤਾ ਕਾਲੂ।
ਮਹਿਤਾ ਕਾਲੂ ਪਟਵਾਰੀ ਸੀ।
ਜੀ।
ਉਸ ਨੇ ਫਿਰ ਉਹ ਪਟਵਾਰੀ ਨੂੰ ਜ਼ਮੀਨ ਦੀ ਬੜੀ ਸਮਝ ਹੁੰਦੀ ਏ।
ਹੂੰ।
ਉਸ ਨੇ ਫਿਰ ਉਨੀ ਉਨੀ ਰਾਏ ਬੁਲਾਰ ਦੇ ਆਖੇ ਨਾ ਕਰ ਦਿੱਤੀ।
ਹੂੰ।
ਕਈ ਤਾਂ ਆਂਹਦੇ ਨੇ ਸੋਲਾਂ ਸੌ ਕਿੱਲਾ ਸੀ, ਕਈ ਕਿੰਨੀ ਆਂਹਦੇ ਨੇ, ਪਰ ਇਹ ਪਤਾ ਨਹੀਂ ਵੀ ਕਿੰਨੀ ਹੈਗੀ ਸੀ।
ਹੂੰ।
ਫਿਰ ਕੋਈ ਲੋਕ ਹੋਰ ਜਿਹੜੇ ਆਸੇ ਪਾਸੇ ਦੇ ਸਨ, ਕਾਫੀ ਸਮਾਂ ਚਿਰ ਉੱਥੇ ਇਹ ਅਸੀਂ ਰਹੇ ਹਾਂ ਨਾ, ਤੇ ਬਾਹਰੋਂ ਕਿਸੇ ਨੂੰ ਜ਼ਮੀਨ ਲੜ ਪੈਣਾ ਤੇ ਉਸਨੇ ਗੁਰਦੁਆਰੇ ਦੇ ਨਾਂ ਲਵਾ ਦੇਣੀ।
ਬਿਲਕੁਲ, ਸਾਢੇ ਸੱਤ ਸੌ ਮੁਰੱਬਾ ਕਹਿੰਦੇ ਨੇ ਵੀ ਉਹਦੇ ਨਾਂ ਕਰਵਾਈ ਸੀ।
ਹਾਂ,
ਹੂੰ।
ਤੇ ਹੋਰ ਵੀ ਨਾਂ ਆਸੇ ਪਾਸੇ ਦੇ ਲੋਕਾਂ ਵੀ ਲੜ ਕੇ ਲਵਾ ਦੇਣੀ ਘਰ 'ਚ, ਜਿਵੇਂ ਮਾਂ ਬਾਪ ਦੀ ਸੇਵਾ ਨਹੀਂ ਕਰਦੇ ਲੋਕ ਤੇ ਉਹਨਾਂ ਨੇ ਗੁਰਦੁਆਰੇ ਦੇ ਨਾਂ ਲਵਾ ਦੇਣੀ।
ਹੂੰ।
ਫਿਰ ਇਹ ਅੰਦਾਜ਼ਾ ਹੁਣ ਕੋਈ ਨਹੀਂ ਬਈ ਕਿੰਨੀ ਕੁ ਵੱਧ ਗਈ ਕਿ ਘੱਟ ਗਈ।
ਹੂੰ। ਬਿਲਕੁਲ। ਰਾਏ ਬੁਲਾਰ ਭੱਟੀ ਦੀ ਗੱਲ ਕਰੀਏ, ਭਾਵੇਂ Bebe nanki ਦੀ ਗੱਲ ਕਰੀਏ, ਤਾਂ ਉਹ ਬਾਬੇ ਨਾਨਕ ਦੇ ਪਹਿਲੇ ਸਿੱਖਾਂ ਦੇ ਵਿੱਚੋਂ ਗਿਣੇ ਜਾਂਦੇ ਨੇ ਜਿਨ੍ਹਾਂ ਨੇ Guru nanak dev ji ਦੇ ਅਵਤਾਰ ਨੂੰ ਪਛਾਣਿਆ ਸੀ।
ਹਾਂਜੀ
ਤੇ ਗੁਰੂ ਸਾਹਿਬ ਦੀਆਂ ਬਹੁਤ ਸਾਰੀਆਂ ਜਿਵੇਂ ਧਾਰਮਿਕ ਯਾਤਰਾਵਾਂ ਕੀਤੀਆਂ, ਚਾਰ ਉਦਾਸੀਆਂ ਕੀਤੀਆਂ ਨੇ ਉਹਨਾਂ ਨੇ, ਭਾਈ ਮਰਦਾਨਾ ਉਹਨਾਂ ਦੇ ਨਾਲ ਸਨ।
ਹਾਂ।
ਤੇ ਤੁਸੀਂ ਬਹੁਤ ਸਾਰੇ ਸ਼ਬਦ ਵੀ ਜਾਣਦੇ ਹੋ, ਅਸੀਂ ਚਾਹਾਂਗੇ ਕਿ ਕੁਝ ਸੁਣਾਓ ਸਾਨੂੰ ਤੁਸੀਂ।
ਧੰਨ ਮਾਤਾ ਤ੍ਰਿਪਤਾ ਏ ਜਿਹਨੇ ਬਾਲ ਜਣਿਆ, ਮੱਝੀਆਂ ਦਾ ਛੇੜੂ ਮਹਾਰਾਜ ਬਣਿਆ। ਹੱਥ ਵਿੱਚ ਖੁੰਡਾ ਮੋਢੇ ਖੇਸ ਧਰ ਕੇ, ਠੁਮਕ ਠੁਮਕ ਸੋਹਣੇ ਪੈਰ ਧਰਦੇ। ਨਚੰਤ ਮੱਝੀਆਂ ਨੂੰ ਛੱਡ ਹੋਏ ਪਰਵੀਨ ਗੁਰੂ ਜੀ, ਹੋਏ ਅੰਤਰ ਲਵੀਨ ਗੁਰੂ ਜੀ। ਨਚੰਤ ਗੁਰੂ ਜੀ ਸੌਂ ਗਏ, ਮੱਝੀ ਉਜਾੜਨ ਖੇਤ। ਪੁੱਛੇ ਜੱਟ ਦੱਸ ਨਾਨਕਾ ਇਸ ਗੱਲ ਦਾ ਭੇਤ। ਸੁਣਦੇ ਪਏ ਜੇ?
ਹਾਂਜੀ ਹਾਂਜੀ, ਬੜੇ ਧਿਆਨ ਨਾਲ ਸੁਣਦੇ ਹਾਂ ਅਸੀਂ।
ਵਕਤ ਦੁਪਹਿਰ ਦਾ ਏ ਜਦੋਂ ਸਿਰ ਆਇਆ ਜੀ, ਠੰਡੀ ਜਗ੍ਹਾ ਦੇਖ ਗੁਰਾਂ ਡੇਰਾ ਲਾਇਆ ਜੀ। ਕੱਪੜਾ ਵਿਛਾ ਗੁਰੂ ਸੌਂ ਜਾਂਦੇ, ਮੱਝੀ ਵਾਲਾ ਮੱਝਾਂ ਵਾਲਾ ਖਿਆਲ ਦਿਲੋਂ ਚਾ ਭੁਲਾਂਦੇ। ਹਰੀ ਪੈਲੀ ਦੇਖ ਮੱਝੀ ਭੱਜੀ ਜਾਂਦੀਆਂ, ਮੂੰਜੀ ਵਾਲੇ ਖੇਤ ਨੂੰ ਜਾ ਕੇ ਖੂਬ ਖਾਂਦੀਆਂ। ਆ ਗੁ ਧੰਨ ਗੁਰੂ ਬਿਨਾ ਓਟ ਨਾ ਤੂੰ ਸਮਝੀ ਪਿਆਰਿਆ, ਧੰਨ ਗੁਰੂ ਨਾਨਕ ਜਿਹਨੇ ਜਗ ਤਾਰਿਆ।
ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਜਿਹਨੇ ਜੱਗ ਤਾਰਿਆ। ਤੇ ਇਹ ਸ਼ਬਦ ਜਿਹੜੇ ਨੇ ਹੁਣ Gurpurab ਦੇ ਪ੍ਰਕਾਸ਼ ਪੁਰਬ ਦੇ ਮੌਕੇ ਦੇ ਉੱਤੇ ਅਸੀਂ ਸਾਰੇ ਸੁਣਦੇ ਪਏ ਹਾਂ। ਕਲ ਤਾਰਨ ਗੁਰੂ ਨਾਨਕ ਆਇਆ, ਸਤਿਗੁਰੂ ਨਾਨਕ ਪ੍ਰਗਟਿਆ, ਇਹ ਸਾਰੇ ਸ਼ਬਦ ਅਸੀਂ ਹੁਣ ਸੁਣਦੇ ਪਏ ਹਾਂ।
ਹਾਂ, ਸੁਣਦੇ
ਇਹ ਤੁਸੀਂ ਕਵਿਤਾ ਕਿੱਥੇ ਸੁਣੀ ਸੀ?
ਇਹ ਕਵਿਤਾ ਉੱਥੇ ਹੀ ਜਿਹੜੇ ਅਸੀਂ ਨਨਕਾਣਾ ਸਾਹਿਬ ਰਹਿੰਦੇ ਸੀ, ਉੱਥੇ ਹੀ ਸੁਣੀ ਸੀ। ਉਹ ਢਾਡੀਆਂ ਕੋਲੋਂ ਸੁਣੀ ਸੀ।
ਕਿੰਨਾ ਤੋਂ ਸੁਣੀ, ਕੋਈ ਚੇਤਾ ਹੈ ਤੁਹਾਨੂੰ? ਅੱਛਾ, ਗੁਰਦੁਆਰਾ ਸਾਹਿਬ ਜਨਮ ਸਥਾਨ ਦੇ ਵਿੱਚ ਹੀ ਸੁਣੀ ਹੈ।
ਹਾਂ।
ਠੀਕ ਹੈ।
ਹੁਣ ਅੱਗੇ ਆਵਾਜ਼ ਭਰੀ ਗਈ ਹੈ ਮੇਰੀ।
ਹਾਂਜੀ ਹਾਂਜੀ, ਭਰੀ ਜਾਂਦੀ ਆਵਾਜ਼। ਤੁਸੀਂ ਕਿੰਨਾ ਪੜ੍ਹੇ ਹੋ ਬਾਪੂ ਜੀ?
ਮੈਂ ਜੀ ਬਸ ਛੇ ਹੀ ਪੜ੍ਹਿਆ, ਛੇਵੀਂ ਵਿੱਚ ਵੀ ਪਾਸ ਕੋਈ ਨਹੀਂ ਹੋਇਆ।
ਤੇ ਪੜ੍ਹੇ ਕਿੱਥੇ ਹੋ?
ਨਨਕਾਣਾ ਸਾਹਿਬ ਹੀ ਗੁਰਦੁਆਰਾ ਹੈਗਾ ਸੀ, ਸਕੂਲ ਹੈਗਾ ਸੀ, ਖਾਲਸਾ ਹਾਈ ਸਕੂਲ ਨਨਕਾਣਾ ਸਾਹਿਬ, ਗੁਰੂ ਨਾਨਕ ਦੇ ਨਾਮ 'ਤੇ ਹੀ ਬਣਿਆ ਹੋਇਆ ਸੀ।
ਹੂੰ। ਜੀ। ਹੂੰ।
ਅਤੇ ਅਸੀਂ ਦੋ ਭਾਈ ਹੈਗੇ ਸੀ, ਇੱਕ ਮੇਰੇ ਤੋਂ ਛੋਟਾ ਸੀ ਅਤੇ ਚਾਰ ਰੁਪਈਏ ਫੀਸ ਦੋ ਰੁਪਈਏ ਮਹੀਨਾ ਫੀਸ ਸੀ ਪੜ੍ਹਾਈ ਦੀ।
ਉੱਥੇ ਪੜ੍ਹਾਈ ਦੀ? ਠੀਕ। ਹੂੰ।
ਤੇ ਜਿਸ ਵਕਤ ਸਾਡੇ ਬਾਪ ਨੇ ਆਖਿਆ ਵੀ ਰੁਪਈਏ ਚਾਰ ਜਿਹੜੇ ਨੇ ਨਾ, ਉਹ ਤਾਂ ਬਹੁਤ ਨੇ।
ਹੂੰ।
ਤੇ ਉਹ ਮਾਸਟਰ ਫਿਰ ਕਹਿਣ ਲੱਗਾ, ਨਹੀਂ, ਇਹਨਾਂ ਦੀ ਫੀਸ ਇੱਕ ਰੁਪਈਆ ਘੱਟ ਜਾਵੇਗੀ, ਇੱਕੇ ਘਰ ਚੋਂ ਆਉਂਦੇ ਨੇ, ਇੱਕ ਦੇ ਬਾਪ ਦੇ ਪੁੱਤਰ ਨੇ, ਤੇ ਤਿੰਨ ਰੁਪਈਏ ਫੀਸ ਅਸੀਂ ਦਿਆ ਕਰਦੇ ਸੀ।
ਹੂੰ। ਠੀਕ ਹੈ।
ਮਹੀਨੇ ਪਿੱਛੋਂ ਦੋ ਦੀ।
ਹੂੰ।
ਦੋ ਰੁਪਈਏ ਮਹੀਨਾ ਫੀਸ ਸੀ।
ਤੇ ਪਾਸ ਕਿਉਂ ਨਹੀਂ ਹੋਏ ਤੁਸੀਂ?
ਪਾਸ ਬਸ ਉਹ ਛੇਵੀਂ 'ਚ ਫਿਰ ਅਸੀਂ ਪਾਸ ਇੱਦੇ ਆ ਗਏ ਸਾਂ, ਸੰਤਾਲੀ ਵਿੱਚ ਹੀ ਪੜ੍ਹਦਾ ਸੀ। ਤੇ ਉਸ ਵਕਤ ਮੁੜ Pakistan ਬਣ ਗਿਆ, ਪੜ੍ਹਾਈ ਛੁੱਟ ਗਈ।
ਅੱਛਾ। ਪੜ੍ਹਾਈ ਛੁੱਟ ਗਈ। ਹੂੰ।
ਇੱਕ ਸਕੂਲ ਦੇ ਵਿੱਚ ਇੱਕ ਖਾਲਸਾ ਹਾਈ ਸਕੂਲ ਨਨਕਾਣਾ ਸਾਹਿਬ ਦਾ ਬੜਾ ਮਸ਼ਹੂਰ ਸੀ।
ਜੀ।
ਦਾਮਾਂ ਦੇ ਪਿੰਡ ਸਨ ਤੇ ਉਹ ਸ਼ਹਿਰ ਸੀ।
ਹੂੰ।
ਤੇ ਬਾਹਰੋਂ ਬੱਚੇ ਆ ਕੇ ਤੇ ਵਿੱਚ ਬੋਰਡਿੰਗ ਬਣਿਆ ਹੋਇਆ ਸੀ ਬੱਚਿਆਂ ਦੇ, ਬਾਹਰਲੇ ਹੋਰ ਜਿਹੜੇ ਬਾਹਰੋਂ ਆਉਂਦੇ ਸਨ ਨਾ, ਉਹਨਾਂ ਦਾ ਵੀ ਖਰਚਾ ਗੁਰਦੁਆਰੇ ਖਰਚ ਦਿੰਦੇ ਸਨ ਅਕਾਲੀ।
ਜੀ। ਠੀਕ ਹੈ।
ਤੇ ਇੱਕ ਮੁੰਡਾ ਹੈਗਾ ਸੀ ਮੁਸਲਮਾਨਾਂ ਦਾ, ਤੇ ਉਹਦਾ ਨਾਂ ਹੈਗਾ ਸੀ ਸ਼ੇਰ ਮੁਹੰਮਦ।
ਹੂੰ।
ਤੇ Pakistan ਆਖਣ, Pakistan ਕੀ ਹੋ ਗਿਆ, ਬਣ ਗਿਆ ਤਾਂ ਟਕੇ ਦੀ ਬੀੜੀ, ਮੁੰਡੇ ਸਿੱਖਾਂ ਦੇ ਜਿਹੜੇ ਸਨ, ਉਹ ਨਾਅਰੇ ਲਾਉਣ, ਟਕੇ ਦੀ ਬੀੜੀ ਆਨੇ ਦਾ ਪਾਨ, ਟੂਈਏ ਚ ਲੈ ਲਓ Pakistan.
ਜੀ। ਹੂੰ।
ਤੇ ਉਹ ਮੁੰਡਾ ਸੀ ਮੁਸਲਮਾਨਾਂ ਦਾ, ਦਸਵੀਂ 'ਚ ਪੜ੍ਹਦਾ। ਮਾਸਟਰ ਉਹਨੂੰ ਕਹਿੰਦਾ ਏ, ਉਹ ਸ਼ੇਰ ਮੁਹੰਮਦ, ਤੂੰ ਸਕੂਲ ਵਿੱਚ ਨਾ ਆਇਆ ਕਰ। ਉਸ ਆਖਿਆ, ਕਿਉਂ ਜੀ? ਅਖੇ ਮੁੰਡੇ ਨੇ ਤੇ ਕੋਈ ਸ਼ਰਾਰਤ ਨਾਲ ਝਗੜਾ ਕਰ ਦੇਵੇਗਾ ਤੇ ਫਿਰ ਅਗਾਂਹ ਸ਼ਰਾਰਤਾਂ ਨਾਲ ਝਗੜੇ ਹੋਰ ਵੱਧ ਜਾਂਦੇ ਨੇ, ਤੇ ਤੂੰ ਚਾਰ ਦਿਨ ਟੇਕ ਟਿਕਾਈ ਹੋ ਜਾਏਗੀ ਤੇ ਫਿਰ ਆ ਜਾਵੀਂ। ਉਹ ਫਿਰ ਛੁੱਟੀ ਲੈ ਕੇ ਵਗ ਗਿਆ।
ਬਿਲਕੁਲ। ਹੂੰ। ਅੱਛਾ, ਤੁਸੀਂ ਹੁਣ ਤੁਹਾਡਾ ਮਨ ਕਰਦਾ ਹੈ ਤੁਹਾਡਾ ਜਾਣ ਨੂੰ ਵੀ ਤੁਹਾਨੂੰ ਜੇ ਮੌਕਾ ਮਿਲੇ ਤਾਂ ਜਾਣਾ ਚਾਹੋਗੇ ਤੁਸੀਂ ਉੱਥੇ ਮੱਥਾ ਟੇਕਣ ਜਾਂ ਦਰਸ਼ਨ ਕਰਨ ਦੇ ਲਈ?
ਨਹੀਂ, ਹੁਣ ਨਹੀਂ ਜਾਂਦਾ, ਮੇਰੀ ਨਿਗਾਹ ਕੋਈ ਨਹੀਂ ਹੈਗੀ। ਐਵੇਂ ਮੈਂ ਵਡਿਆਈ ਨਾਲ ਆਖਾਂ ਜਾ ਮੈਂ ਜਾਣਾ ਏ, ਤੇ ਮੈਨੂੰ ਦਿਸਦਾ ਤਾਂ ਹੈ ਕੋਈ ਨਾ।
ਹੂੰ। ਜੇ ਤੁਹਾਨੂੰ ਤੁਹਾਨੂੰ ਲੈ ਕੇ ਜਾਈਏ ਫਿਰ ਜਾਓਗੇ?
ਲੈ ਕੇ ਵੀ ਜਾਓ ਤੇ ਮੈਂ ਨਹੀਂ ਜਾਂਦਾ।
<laughs>
ਐਵੇਂ ਮੈਂ ਨਾਲ ਤੁਹਾਨੂੰ ਤੰਗ ਕਰਾਂ।
ਹੂੰ। ਹੂੰ।
ਤੇ ਹੁਣ ਸਾਡੇ ਵਕਤ ਦੇ ਆਦਮੀ ਤਾਂ ਹਨ ਕੋਈ ਨਾ, ਹੋਰਨਾਂ ਨਾਲ ਕੀ ਗੱਲ, ਬੁੱਢਿਆਂ ਨਾਲ ਅੱਜ ਕੱਲ੍ਹ ਗੱਲ ਕੋਈ ਕਰਕੇ ਰਾਜੀ ਨਹੀਂ ਹੁੰਦਾ।
ਹੂੰ। ਹੂੰ।
ਅੱਛਾ, ਤੁਹਾਡੇ ਨਾ ਬਾਪੂ ਜੀ ਮਨ ਦੇ ਵਿੱਚ ਰੋਸਾ ਆਉਂਦਾ ਇਸ ਗੱਲ ਦਾ ਵੀ ਜਿਹੜਾ ਤੁਹਾਡਾ ਜਨਮ ਹੈ ਉਹ ਐਡੀ ਵੱਡੀ ਕਰਮਾਂ ਵਾਲੀ ਥਾਂ ਤੇ ਹੋਇਆ ਸੀ, ਤੇ ਜੇ ਆ ਸੰਤਾਲੀ ਦੇ ਵਿੱਚ ਵੰਡ ਨਾ ਹੁੰਦੀ ਤੇ ਤੁਸੀਂ ਜਿਹੜਾ ਇਹ ਉੱਥੇ ਹੀ ਰਹਿਣਾ ਸੀ ਉਸੇ ਭਾਗਾਂ ਵਾਲੀ ਕਰਮਾਂ ਵਾਲੀ ਥਾਂ ਦੇ ਉੱਤੇ?
ਆਹੋ, ਜੋ ਉੱਥੇ ਹੀ ਰਹਿਣਾ ਸੀ, ਹੋਰ ਫਿਰ ਅਸੀਂ।
ਦੁੱਖ ਆਉਂਦਾ ਮਨ 'ਚ?
ਹਾਂਜੀ।
ਦੁੱਖ ਆਉਂਦਾ ਇਸ ਗੱਲ ਦਾ?
ਦੁੱਖ ਤਾਂ ਹੁੰਦਾ ਹੀ, ਜਿਹੜਾ ਇਲਾਕਾ ਛੱਡ ਕੇ ਆਏ ਹਾਂ, ਘਰ ਬਾਹਰ ਆਏ ਹਾਂ, ਹੁਣ ਦੁੱਖ ਕਰੀਏ ਵੀ ਤੇ ਕੀ ਬਣਦਾ ਹੈ।
ਹੂੰ।
ਉਸ ਵਕਤ ਆਇਆ ਬੜਾ ਸਮਾਨ ਅੰਦਰ ਛੱਡ ਕੇ ਅਸੀਂ ਦਰਵਾਜ਼ੇ ਨੂੰ ਜੰਦਰੇ ਮਾਰ ਕੇ ਆਏ ਹਾਂ ਬਈ ਮੁੜ ਆ ਕੇ ਲੈ ਲਵਾਂਗੇ, ਕੋਈ ਦਿਨਾਂ ਦਾ ਝਗੜਾ ਹੈਗਾ ਹੈ, ਬਈ ਜ਼ਮੀਨਾਂ ਛੱਡ ਕੇ ਕੌਣ ਜਾਂਦਾ ਹੈ।
ਹੂੰ। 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 ਪਿੱਛੇ ਕੀ ਕੁਝ ਰਹਿ ਗਿਆ ਬਾਪੂ ਜੀ ਉੱਥੇ?
ਪਿੱਛੇ ਜੀ ਸਮਾਨ ਹੀ ਘਰੇਲੂ ਰਿਹਾ ਏ, ਨਗਦ ਪੈਸਾ ਤਾਂ ਕੋਈ ਨਹੀਂ ਰਿਹਾ ਹੈਗਾ, ਨਾ ਐਵੇਂ ਸੋਨਾ ਮੈਂ ਆਖਾਂ ਛੱਡਿਆ ਏ।
ਹੂੰ। ਜੀ। ਹੂੰ। ਹੂੰ।
ਬਾਪ ਸਾਡਾ ਹੀ ਸਾਰਾ ਕਾਰ ਮੁਖਤਿਆਰ ਤੋਂ ਹੀ ਸੀ, ਜਿਹੜਾ ਬਾਰਾਂ ਤੇਰਾਂ ਸਾਲਾਂ ਦਾ ਮੁੰਡਾ, ਉਹਨੂੰ ਕੀ ਅਖਤਿਆਰ ਨੇ।
ਬਿਲਕੁਲ।
ਉਹ ਤਾਂ ਹੌਲੀ ਹੌਲੀ ਅਸੀਂ ਤਾਂ ਆਪਣੇ ਬਾਪ ਨੂੰ ਚਾਚਾ ਹੀ ਸੱਦਦੇ ਸੀ।
ਹੂੰ।
ਹੁਣ ਤਾਂ ਅੱਜ ਕੱਲ੍ਹ ਐਡੇ ਡੈਡੀ ਮੰਮੀ ਡੈਡੀ ਸੱਦਦੇ ਨੇ, ਅਸੀਂ ਚਾਚਾ ਹੀ ਸੱਦਦੇ ਸੀ।
ਹੂੰ। ਹੂੰ। ਉਹਨਾਂ ਉਹਨਾਂ ਗਲੀਆਂ ਦਾ ਤੁਹਾਨੂੰ ਚੇਤਾ ਏ ਜਿੱਥੇ ਖੇਡੇ ਹੋ, ਜਿੱਥੇ ਜੰਮੇ ਪਲੇ ਹੋ? ਸੁਪਨਾ ਕਦੀ ਆਉਂਦਾ ਹੈ ਕਦੀ ਉਹਨਾਂ ਯਾਦਾਂ ਦਾ?
ਸੁਪਨਾ ਆਉਂਦਾ ਹੈ, ਸੁਪਨਾ ਆਉਂਦਾ ਹੈ।
ਕੀ ਵਹਿੰਦੇ ਹੋ ਸੁਪਨੇ 'ਚ?
ਸੁਪਨੇ 'ਚ ਬਸ ਉਵੇਂ ਵੇਹਨੇ ਹੈਗੇ ਆ ਤੇ ਉਵੇਂ ਹੀ ਸੁਪਨਾ ਫਿਰ ਗਾਇਬ ਹੋ ਜਾਂਦਾ ਹੈਗਾ, ਕੋਈ ਗੱਲ ਯਾਦ ਕੋਈ ਨਹੀਂ ਰਹਿੰਦੀ।
ਹੂੰ।
ਸੁਪਨੇ ਪਿਛਲੇ ਹੀ ਆਉਂਦੇ ਨੇ।
ਹੂੰ।
ਸੁਪਨਾ ਆਉਂਦਾ ਰਾਤੀ ਸਾਰਿਆਂ ਨੂੰ, ਸੁਪਨੇ 'ਚ ਹੀ ਰਾਤ ਜਾਂਦੀ ਏ ਕਿ ਜਿਹੜੇ ਉੱਠਦਾ ਆਦਮੀ ਉਸ ਵੇਲੇ ਉਹ ਇਹ ਜਿਸ ਵਕਤ ਇੱਧਰੋਂ ਅੱਖਾਂ ਬਾ ਜਾਗਨੇ ਆ ਤੇ ਉਦੋਂ ਬੰਦ ਹੋ ਜਾਂਦੀਆਂ ਨੇ, ਜਿਸ ਵੇਲੇ ਉੱਧਰ ਹੋ ਜਾਂਦੀਆਂ ਨੇ ਉਸ ਵੇਲੇ ਇੱਥੇ ਹੋ ਜਾਂਦੇ ਹਾਂ।
ਹੂੰ। ਹੂੰ। ਜਦੋਂ ਸੁਪਨਾ ਆਉਂਦਾ ਫਿਰ ਉੱਥੇ ਚਲੇ ਜਾਂਦੇ ਹੋ ਤੇ ਅੱਖ ਖੁੱਲ੍ਹਦਿਆਂ ਫਿਰ ਮੁੜ ਆਉਂਦੇ ਹੋ, ਤੇ ਇਹ ਤੁਹਾਡੀ ਸੁਪਨੇ ਦੇ ਵਿੱਚ ਯਾਤਰਾ ਹੁੰਦੀ ਰਹਿੰਦੀ ਹੈ।
ਹਾਂਜੀ। ਆ ਹਾਂਜੀ।
ਹੂੰ।
ਸੁਪਨਾ ਤਾਂ ਹਰ ਇੱਕ ਨੂੰ ਹੀ ਆਉਂਦਾ ਰਾਤੀ।
ਪਰ ਤੁਹਾਨੂੰ ਪਿਛਲੀਆਂ ਯਾਦਾਂ ਦਾ ਆਉਂਦਾ ਹੈ।
ਆ
ਹੂੰ। ਜਦੋਂ ਬਹਿੰਦੇ ਹੋ ਕਿਤੇ ਤੁਹਾਡੇ ਭਰਾਵਾਂ ਦੇ ਨਾਲ ਜਿਹੜੇ ਉੱਧਰੋਂ ਨਾਲ ਤੁਹਾਡੇ ਆਏ ਨੇ, ਫਿਰ ਗੱਲਾਂ ਵੀ ਤੁਸੀਂ ਕਰਦੇ ਹੋ ਬਹਿ ਕੇ ਉੱਧਰ ਦੀਆਂ?
ਕਰਨੇ ਹੈ ਕੋਈ ਸ਼ਿੰਗਾਰਾ ਹੈਗਾ ਏ,
ਹੂੰ।
ਉਹਦੇ ਕੋਲ ਗਏ ਸੋ?
ਹਾਂਜੀ, ਗਏ ਸਾਂ ਉਹਨਾਂ ਕੋਲ ਵੀ।
ਗੱਲਾਂ ਤੇ ਕਰਨੇ ਹੀ ਆ ਆਪਸ ਵਿੱਚ, ਬੁੱਢੇ ਬੁੱਢੇ ਅਸੀਂ।
<chuckles>
ਨਹੀਂ ਦਿਸਦਾ, ਧੁੱਪ ਛਾਂ ਹੀ ਦਿਸਦੀ ਹੈ।
ਅੱਛਾ।
ਮੇਰੀ ਨਿਗਾਹ ਬਿਲਕੁਲ ਕੋਈ ਨਹੀਂ, ਤਾਂ ਤਾਂ ਮੈਂ ਜਾਂਦਾ ਨਹੀਂ।
ਉਂਝ ਉਂਝ ਦੱਸ ਸਕਦੇ ਹੋ, ਬੋਲ ਕੇ ਦੱਸ ਸਕਦੇ ਹੋ ਗੁਰਦੁਆਰੇ ਦੀ ਇਮਾਰਤ ਕਿਵੇਂ ਬਣੀ ਸੀ?
ਹਾਂ, ਉਹ ਤਾਂ ਇਮਾਰਤ ਦੱਸ ਸਕਦੀ ਹਾਂ।
ਹਾਂਜੀ।
ਗੁਰਦੁਆਰੇ ਦੇ ਤਲਾਅ ਹੈਗਾ ਸੀ ਤੇ ਤਲਾਅ ਦੇ ਪੌੜੀਆਂ ਸਨ ਤੇ ਵਿੱਚ ਖੂਹ ਲੱਗਾ ਹੋਇਆ ਸੀ, ਪਾਣੀ ਵਿੱਚੋਂ ਹੀ ਕੱਢ ਕੇ ਪਾਉਂਦੇ ਸਨ, ਜਿਵੇਂ ਬੋਰ ਕਰੀਦਾ ਹੈ।
ਹੂੰ। ਠੀਕ ਹੈ। ਹੂੰ।
ਤੇ ਤਲਾਅ ਹੈਗਾ ਸੀ ਚੰਗਾ ਲਾਮਾ ਤੇ ਦਰਖਤ ਸੀ ਬੜੇ ਤੇ ਪੌੜੀਆਂ ਬਣੀਆਂ ਹੋਈਆਂ ਸਨ। ਉਹ ਥੋੜ੍ਹੀ ਜਿਹੀ ਵਿੱਥ ਤੇ ਹੈਗਾ ਸੀ ਪਰਾਂ ਕਰਕੇ, ਤੇ ਉਸ ਤੋਂ ਨੇੜੇ ਫਿਰ ਬੜੇ ਬਾਜ਼ਾਰ ਬਣੇ ਸਨ ਅੱਗੇ, ਉਹਨਾਂ ਦੇ ਬਾਜ਼ਾਰਾਂ ਦੇ ਬਣਾਏ ਸਨ ਸਜਾਵਟ ਵਾਸਤੇ, ਜਿਵੇਂ ਪਾਰਕ ਸਜਾਈਦਾ ਹੈ।
ਹੂੰ।
ਬਾਜ਼ਾਰ ਸਜਾ ਕੇ ਜਗ੍ਹਾ ਫਿਰ ਗੁਰਦੁਆਰਾ ਦਾ ਚੰਗੇ ਸਾਹਮਣੇ ਦਰਵਾਜ਼ਾ ਸੀ, ਜਿਵੇਂ ਆਹ ਕੁਟੀਆ ਦਾ ਹੈ, ਏਡਾ ਉੱਚਾ ਦਰਵਾਜ਼ਾ, ਉੱਤੇ ਗੁੰਬਦ ਸਨ ਦੋ ਬਣੇ, ਇੱਥੇ ਵੀ ਸੀ ਇੱਥੇ ਵੀ, ਤੇ ਬੜੀ ਇਮਾਰਤ ਸੀ ਸਾਹਮਣੇ ਦੂਰੋਂ,
ਜੀ। ਹੂੰ। ਹੂੰ।
ਉੱਚੇ ਉੱਚੇ ਬੂਹੇ ਸੁਨਹਿਰੀ ਰੰਗ ਧਾਰੇ ਤੇ ਬਾਬਾ ਨਨਕਾਣੇ ਵਾਲਿਆ ਲੋਕ ਸ਼ਬਦ ਬੋਲਦੇ ਸਨ।
ਹੂੰ।
ਉਹਦੇ ਇਮਾਰਤ ਜਿਹੜੀ ਸਾਹਮਣੇ ਦਰਸ਼ਨੀ ਡਿਉਢੀ ਸੀ ਨਾ, ਉਹ ਬਹੁਤ ਉੱਚੀ ਬਣੀ ਹੈਗੀ ਸੀ।
ਜੀ। ਹੂੰ।
ਦੋ ਬੁਰਜ ਹੈਗੇ ਸਨ ਉੱਚੇ ਬੜੇ ਖੜੇ ਹੋਏ, ਉਹਨਾਂ ਦੇ ਵਿੱਚ ਦਰਗ ਰੱਖੀ ਹੁੰਦੀ ਸੀ।
ਹੂੰ।
ਜਿਸ ਵਕਤ ਭੋਗ ਪੈਂਦਾ ਸੀ ਉਸ ਵਕਤ ਉਹਨੂੰ ਖੜਕਾਉਂਦੇ ਸਨ ਬਈ ਹੁਣ ਅਰਦਾਸ ਹੋ ਗਈ ਏ ਤੇ ਹੁਣ ਭੋਗ ਪੈ ਗਿਆ।
ਹੂੰ। ਹੂੰ। ਤਾਂ ਵੇਖੋ ਤੁਸੀਂ ਇਹਨਾਂ ਬਜ਼ੁਰਗਾਂ ਨੂੰ ਜਿਹੜਾ ਅ, ਪੂਰਾ ਚੇਤਾ ਹੈ, ਯਾਦਦਾਸ਼ਤ ਇਹਨਾਂ ਦੀ ਇੰਨੀ ਚੰਗੀ ਹੈ ਨੱਬੇ ਬਾਨਵੇਂ ਸਾਲ ਦੀ ਉਮਰ ਦੇ ਵਿੱਚ ਆ ਕੇ ਵੀ ਕਿ ਅ, ਗੁਰਦੁਆਰਾ ਸਾਹਿਬ ਦੀ ਹੂਬਹੂ ਜਿਹੜੀ ਇਮਾਰਤ ਹੈ ਉਸ ਨੂੰ ਇਹ ਬੋਲ ਕੇ ਦੱਸ ਰਹੇ ਨੇ ਕਿ ਜਿਵੇਂ ਉਹ ਇਮਾਰਤ ਅਸੀਂ ਅੱਜ ਵੇਖਦੇ ਹਾਂ, ਦਰਸ਼ਨ ਕਰਦੇ ਹਾਂ, ਦੂਰੋਂ ਨੇੜਿਓਂ ਸੰਗਤਾਂ ਨਤਮਸਤਕ ਹੁੰਦੀਆਂ ਨੇ, ਤਾਂ ਉਸੇ ਤਰੀਕੇ ਦੇ ਨਾਲ ਹੀ ਬਿਲਕੁਲ ਇਹਨਾਂ ਨੇ ਪਰਿਭਾਸ਼ਿਤ ਕੀਤਾ ਹੈ ਆਪਣੀ ਗੱਲਬਾਤ ਦੇ ਰਾਹੀਂ ਕਿ ਉਹ ਇਮਾਰਤ ਕਿਸ ਤਰੀਕੇ ਦੀ ਦਿਖਦੀ ਸੀ। ਅੱਜ ਦੁਨੀਆ ਦੇ ਵਿੱਚ ਜਿੱਥੇ ਕਿਤੇ ਵੀ ਗੁਰੂ ਘਰ ਨੂੰ ਪਿਆਰ ਕਰਨ ਵਾਲੇ ਲੋਕ ਬੈਠੇ ਨੇ, ਉਹਨਾਂ ਵੱਲੋਂ ਅਰਦਾਸ ਕੀਤੀ ਜਾਂਦੀ ਏ ਕਿ ਗੁਰੂ ਘਰਾਂ ਦੇ ਖੁੱਲ੍ਹੇ ਦਰਸ਼ਨ ਦਿਦਾਰੇ ਹੈ ਜਿਹੜੇ ਉਹ ਪਰਮਾਤਮਾ ਬਖਸ਼ੇ। ਇਹ ਸਿਰਫ ਅਸੀਂ ਸਿੱਖਾਂ ਦੇ ਲਈ ਨਹੀਂ ਕਹਿ ਸਕਦੇ, ਕਿਉਂਕਿ Baba nanak ਹੈ ਜਿਹੜਾ ਉਹ ਸਭ ਦਾ ਸਾਂਝਾ ਹੈ। Baba nanak ਧਰਮਾਂ ਦਾ ਵਿਤਕਰਾ ਨਹੀਂ ਮੰਨਦਾ। Baba nanak ਜ਼ਾਤਾਂ ਪਾਤਾਂ, ਫਿਰਕਿਆਂ, ਮਜ਼ਹਬਾਂ, ਇਹਨਾਂ ਸਾਰੀਆਂ ਵੰਡੀਆਂ ਵਿੱਥਾਂ ਤੋਂ ਕਿਤੇ ਉੱਤੇ ਆ ਤੇ ਉਹਨਾਂ ਦੀ ਬਾਣੀ ਦਾ ਫਲਸਫਾ, ਉਹਨਾਂ ਦੇ ਵੱਲੋਂ ਲੋਕਾਂ ਨੂੰ ਦਿਖਾਇਆ ਗਿਆ ਮਾਰਗਦਰਸ਼ਨ ਦਾ ਰਾਹ ਹੈ ਜਿਹੜਾ ਉਹ ਸਭ ਦੇ ਲਈ ਸਾਂਝਾ ਹੈ ਤੇ ਸਾਰੀ ਮਨੁੱਖਤਾ ਦੇ ਲਈ ਹੈ।
ਅੱਜ ਜਦੋਂ ਸੰਗਤਾਂ ਉਹਨਾਂ ਦੇ ਦਰਸ਼ਨ ਦੀਦਾਰੇ ਕਰ ਰਹੀਆਂ ਨੇ, ਨਤਮਸਤਕ ਹੋ ਰਹੀਆਂ ਨੇ, ਪਰ ਦੁੱਖ ਦੀ ਗੱਲ ਇਹ ਵੀ ਹੈ ਕਿ ਸਰਹੱਦਾਂ ਹੱਦਾਂ ਬਣਨ ਦੇ ਨਾਲ ਲੋਕਾਂ ਦੇ ਲਈ ਬਹੁਤ ਸਾਰੀਆਂ ਬੰਦਿਸ਼ਾਂ ਤੇ ਪਾਬੰਦੀਆਂ ਲੱਗ ਗਈਆਂ ਨੇ ਕਿ ਉਹ ਆਪਣੀ ਆਜ਼ਾਦੀ ਦੇ ਨਾਲ ਉਸ ਜਗ੍ਹਾ ਦੇ ਉੱਤੇ ਜਾ ਕੇ ਦਰਸ਼ਨ ਦੀਦਾਰੇ ਨਹੀਂ ਕਰ ਸਕਦੇ। ਕਈ ਥਾਵਾਂ ਤੋਂ ਉਹਨਾਂ ਨੂੰ ਹੈ ਜਿਹੜਾ ਇਜਾਜ਼ਤਾਂ ਲੈਣੀਆਂ ਪੈਂਦੀਆਂ ਨੇ, ਅਪਰੂਵਲਸ ਲੈਣੀਆਂ ਪੈਂਦੀਆਂ ਨੇ, ਵੀਜ਼ੇ ਲੈਣੇ ਪੈਂਦੇ ਨੇ, ਉਸ ਤੋਂ ਬਾਅਦ ਦੇ ਵਿੱਚ ਹੈ ਜਿਹੜਾ ਉਹ ਉਸ ਧਰਤੀ ਦੇ ਉੱਤੇ ਜਾ ਸਕਦੇ ਨੇ ਜਿੱਥੇ ਬਾਬੇ ਨਾਨਕ ਦਾ ਪ੍ਰਕਾਸ਼ ਹੋਇਆ, ਜਿੱਥੇ ਉਹਨਾਂ ਦਾ ਆਗਮਨ ਹੋਇਆ। ਤਾਂ ਅੱਜ ਇਹ ਤਰਾਸਦੀ ਵੀ ਹੈ ਨਾਲੋਂ ਨਾਲ, ਕਿਉਂਕਿ ਇਹ ਪੀੜ੍ਹੀ ਹੈ ਜਿਹੜੀ ਸਾਡੇ ਨਾਲ ਬੈਠੀ, ਤਾਂ ਇਹਨਾਂ ਦਾ ਜਨਮ ਉਸੇ ਧਰਤੀ ਦੇ ਉੱਤੇ ਹੋਇਆ ਜਿੱਥੇ ਗੁਰੂ ਪਾਤਸ਼ਾਹ Baba nanak ਦਾ ਪ੍ਰਕਾਸ਼ ਹੋਇਆ। ਤਾਂ ਉਸੇ ਧਰਤੀ ਦੇ ਉੱਤੇ ਇਹ ਲੋਕ ਵਸਦੇ ਸਨ। ਇਹਨਾਂ ਦਾ ਘਰ ਬਿਲਕੁਲ ਨੇੜੇ ਸੀ ਗੁਰਦੁਆਰਾ ਜਨਮ ਸਥਾਨ ਤੋਂ, ਪਰ ਸੰਤਾਲੀ ਦੇ ਵੇਲੇ ਪਈਆਂ ਵੰਡਾਂ ਨੇ ਹੈ ਜਿਹੜਾ ਧਰਤੀ ਦੇ ਉੱਤੇ ਖਿੱਚੀਆਂ ਲਕੀਰਾਂ ਨੇ ਹੈ ਜਿਹੜਾ ਇਹਨਾਂ ਨੂੰ ਉਸ ਥਾਂ ਤੋਂ ਇੰਨੀ ਜ਼ਿਆਦਾ ਦੂਰ ਕਰ ਦਿੱਤਾ ਕਿ ਅੱਜ ਇਹ ਸੁਪਨਿਆਂ ਦੇ ਵਿੱਚ ਤਾਂ ਦਰਸ਼ਨ ਕਰਦੇ ਨੇ, ਪਰ ਸਰੀਰਕ ਤੌਰ ਤੇ ਮਜਬੂਰੀਆਂ ਕਾਰਨ ਉਸ ਜਗ੍ਹਾ ਤੇ ਨਹੀਂ ਜਾ ਸਕਦੇ। ਤਾਂ ਅੱਜ ਦੀ ਇਹ Video ਤੁਹਾਨੂੰ ਕਿਸ ਤਰੀਕੇ ਦੀ ਲੱਗੀ, ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ ਸ਼ੁਕਰੀਆ।